ਕਹਿੰਦੇ ਇੱਕ ਪਿੰਡ 'ਚ ਕੁਲਦੀਪ ਮਾਣਕ ਗਿਆ ਤੇ ਉੱਥੇ ਕੁਲਦੀਪ ਮਾਣਕ ਨੂੰ ਲੋਕਾਂ ਨੇ ਸੁਣਨ ਤੋਂ ਮਨ੍ਹਾ ਕਰ ਦਿੱਤਾ। ਵਜ੍ਹਾ ਇਹ ਸੀ ਕਿ ਉੱਥੇ ਚਮਕੀਲਾ ਵੀ, ਅਮਰ ਸਿੰਘ ਚਮਕੀਲਾ ਵੀ ਆਇਆ ਹੋਇਆ ਸੀ। ਇਹ ਖੁਲਾਸਾ ਕੀਤਾ ਆ ਸੁਖਵਿੰਦਰ ਪੰਛੀ, ਜਿਨ੍ਹਾਂ ਨੇ ਕਿ ਉਸਤਾਦ ਧਾਰਿਆ ਸੀ ਕੁਲਦੀਪ ਮਾਣਕ ਨੂੰ। ਉਹ ਕਹਿੰਦੇ ਗੱਡੀ 'ਚ ਬੈਠ ਕੇ ਅਸੀਂ ਜਾਂਦੇ ਪਏ ਸੀ ਪ੍ਰੋਗਰਾਮ ਲਾਉਣ, ਤੇ ਕਹਿੰਦੇ ਮੈਂ ਕਿਹਾ, ਜੀਜਾ ਲੱਕ ਮੈਲਾ ਗੀਤ ਆਇਆ ਉਸਤਾਦ ਜੀ, ਸੁਣ ਕੇ ਦੇਖੋ। ਕਹਿੰਦੇ ਮੈਂ ਨਹੀਂ ਸੁਣਦਾ। ਕਹਿੰਦੇ ਚਮਕੀਲੇ, ਉਹ ਕਹਿੰਦੇ ਕਿਹੜਾ ਚਮਕੀਲਾ, ਮੈਨੂੰ ਨਹੀਂ ਪਤਾ। ਉਸ ਤੋਂ ਬਾਅਦ ਕਹਿੰਦੇ ਜਿੱਦਾਂ ਹੀ ਗਏ, ਜਿੱਥੇ ਪਿੰਡ ਸਾਡਾ ਪ੍ਰੋਗਰਾਮ ਸੀ, ਅਸੀਂ ਗੱਡੀ 'ਚ ਜਾ ਕੇ ਹਾਲੇ ਲਾਈ ਆ ਗੱਡੀ ਤੇ ਉੱਥੋਂ ਉਹਨਾਂ ਦੇ ਪ੍ਰਬੰਧਕ ਆ ਗਏ। ਉਹ ਸਾਨੂੰ ਕਹਿੰਦੇ ਵੀ ਆ ਜਾਓ, ਅਮਰ ਸਿੰਘ ਚਮਕੀਲਾ ਜਿੱਥੇ ਬੈਠਾ ਆ ਉਹਦੀ ਪਾਰਟੀ, ਉੱਥੇ ਤੁਸੀਂ ਵੀ ਬਹਿ ਜਾਓ। ਤੇ ਕਹਿੰਦਾ ਪੰਛੀ ਸਾਹਿਬ ਕਹਿੰਦੇ ਮੈਂ ਵੀ ਕਹਿ ਦਿੱਤਾ ਕੁਲਦੀਪ ਮਾਣਕ ਜੀ ਨੂੰ ਵੀ ਆ ਜਾਓ, ਉੱਥੇ ਬਹਿੰਦੇ ਆ। ਕਹਿੰਦੇ ਨਾ, ਮੈਂ ਤਾਂ ਨਹੀਂ ਚਮਕੀਲੇ ਕੋਲ ਬਹਿੰਦਾ। ਗੱਲ ਕੀ ਜੀ, ਕਹਿੰਦੇ ਗਾਉਣ ਦਾ ਵੇਲਾ ਆ ਗਿਆ ਤੇ ਵਾਰ ਬੰਦਾ ਸਿੰਘ ਬਹਾਦਰ ਦੀ ਗਾ ਕੇ ਕੁਲਦੀਪ ਮਾਣਕ ਹਾਲੇ ਸ਼ੁਰੂ ਹੀ ਕਰਨ ਲੱਗਾ ਸੀ, ਲੋਕ ਕਹਿੰਦੇ ਅਸੀਂ ਨਹੀਂ ਸੁਣਨਾ। ਕਹਿੰਦੇ ਜੀ ਲੋਕਾਂ ਨੇ ਰੌਲਾ ਪਾਤਾ ਵੀ ਅਸੀਂ ਨਹੀਂ ਸੁਣਨਾ, ਅਸੀਂ ਨਹੀਂ ਸੁਣਨਾ। ਆਖੇ ਸੁਣਨਾ ਕਿਹਨੂੰ, ਚਮਕੀਲੇ ਨੂੰ ਲਾਓ, ਅਸੀਂ ਤਾਂ ਆਖੇ ਚਮਕੀਲੇ ਨੂੰ ਹੀ ਸੁਣਨਾ ਆ। ਕਹਿੰਦੇ ਜੀ ਉੱਥੇ ਰੌਲਾ ਪੈਣ ਲੱਗ ਪਿਆ ਤੇ ਪੰਛੀ ਕਹਿੰਦਾ ਮੈਂ ਵੀ ਸੋਚਿਆ ਤਾਂ ਬੜਾ ਬੇਇੱਜ਼ਤੀ ਦਾ ਕੰਮ ਆ ਯਾਰ, ਐਡਾ ਵੱਡਾ ਸਿੰਗਰ ਲੱਗਾ ਆ ਤੇ ਇਹ ਲੋਕ ਕੀ ਕਰਦੇ ਆ, ਹੈਂ, ਤੇ ਸੱਦਿਆ ਹੀ ਕਾਹਨੂੰ ਸੀ ਜੇ ਇਹੋ ਕੰਮ ਕਰਨਾ। ਹੁਣ ਪ੍ਰਬੰਧਕ ਸੱਦ ਕੇ ਫਸ ਗਏ ਸੀ। ਤੇ ਪੰਛੀ ਕਹਿੰਦਾ ਮੇਰੇ ਦਿਮਾਗ 'ਚ ਦਬਾ ਦਬ ਇੱਕ ਗੱਲ ਆਈ ਵੀ ਮੈਂ ਦਬਾ ਦਬ ਨੱਠਾ ਨੱਠਾ ਅਮਰ ਸਿੰਘ ਚਮਕੀਲੇ ਕੋਲ ਗਿਆ ਤੇ ਚਮਕੀਲੇ ਨੂੰ ਕਿਹਾ, ਯਾਰ ਇੱਕ ਮਿੰਨਤ ਦੀ ਗੱਲ ਆ ਵੀ ਅੱਜ ਸਾਡੀ ਇੱਜ਼ਤ ਰੱਖ ਲਾ। ਉਹ ਕਹਿੰਦਾ ਦੱਸੋ ਭਾਜੀ, ਹੁਕਮ ਕਰੋ। ਕਹਿੰਦਾ ਯਾਰ ਲੋਕ ਬਾਹਰ ਦੇਖ ਕੀ ਕਰਦੇ ਆ, ਉਹ ਕਹਿੰਦੇ ਅਸੀਂ ਕੁਲਦੀਪ ਮਾਣਕ ਨੂੰ ਨਹੀਂ ਸੁਣਨਾ, ਸਟੇਜ ਤੋਂ ਥੱਲੇ ਲਾਹੋ। ਤੇ ਕਹਿੰਦਾ ਤੂੰ ਯਾਰ ਜਾ ਕੇ ਕਹਿ ਭਈ ਜੇ ਕੁਲਦੀਪ ਮਾਣਕ ਨੂੰ ਸੁਣੂਗੇ ਤਾਂ ਮੈਂ ਗਾਉਣਾ ਆ, ਨਹੀਂ ਤਾਂ ਮੈਂ ਵੀ ਨਹੀਂ ਗਾਊਂਗਾ, ਇੱਜ਼ਤ ਦਾ ਸਵਾਲ ਆ। ਕਹਿੰਦੇ ਅਮਰ ਸਿੰਘ ਚਮਕੀਲਾ ਨਿਮਰਤਾ ਦੇ ਨਾਲ ਕਹਿੰਦਾ ਭਾਜੀ ਕੋਈ ਨਹੀਂ। ਸਟੇਜ ਤੇ ਗਿਆ, ਮਾਈਕ ਫੜਿਆ, ਮਾਈਕ ਫੜ ਕੇ ਸਭ ਤੋਂ ਪਹਿਲਾਂ ਉਹਨੇ ਕਿਹਾ ਵੀ ਇਹ ਜੋ ਗਾਇਕ ਨੇ ਹੈ ਨਾ, ਇਹ ਸਾਡੇ ਸੀਨੀਅਰ ਨੇ, ਸਭ ਤੋਂ ਬਹੁਤ ਵੱਡੇ ਨੇ ਤੇ ਮੈਂ ਇਹਨਾਂ ਦਾ ਬਹੁਤ ਸਤਿਕਾਰ ਕਰਦਾ ਆ ਤੇ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦਾ, ਜੇ ਤੁਸੀਂ ਇਹਨਾਂ ਨੂੰ ਸੁਣੋਗੇ ਬੈਠ ਕੇ ਚੱਜ ਨਾਲ ਤਾਂ ਮੈਂ ਗਾ ਕੇ ਜਾਊਂਗਾ, ਜੇ ਤੁਸੀਂ ਇਹਨਾਂ ਨੂੰ ਨਹੀਂ ਸੁਣੋਗੇ, ਇਹਨਾਂ ਨੂੰ ਨਹੀਂ ਗਾਣ ਦਿਓਗੇ ਤੇ ਮੈਂ ਵੀ ਗਾ ਕੇ ਨਹੀਂ ਜਾਊਂਗਾ। ਜਦੋਂ ਹੁਣ ਅਮਰ ਸਿੰਘ ਚਮਕੀਲਾ ਇੰਨੀ ਗੱਲ ਕਹਿ ਦੇਵੇ ਤੇ ਲੋਕਾਂ ਦੀ ਕੀ ਮਜਾਲ ਸੀ। ਕਹਿੰਦੇ ਉਹ ਲੋਕ ਸ਼ਾਂਤ ਹੋ ਕੇ ਬਹਿ ਗਏ ਤੇ ਸੁਣਨ ਲੱਗ ਪਏ। ਤੇ ਅਮਰ ਸਿੰਘ ਚਮਕੀਲੇ ਨੇ ਇਹ ਵੀ ਗੱਲ ਕਹਿ ਦਿੱਤੀ ਸੀ, ਮੈਂ ਤੋਂ ਭਾਵੇਂ ਮੇਰੇ ਤੋਂ ਦੁੱਗਣਾ ਟਾਈਮ ਲਵਾ ਲਿਓ, ਮੈਂ ਗਾ ਕੇ ਜਾਊਂਗਾ, ਪਰ ਪਹਿਲਾਂ ਮਾਣਕ ਸਾਹਿਬ ਨੂੰ ਸੁਣੋ ਤੇ ਮੈਂ ਵੀ ਸੁਣਨਾ ਆ, ਇਹ ਸਾਡੇ ਵੱਡੇ ਨੇ। ਤੇ ਫਿਰ ਜੀ ਲੋਕਾਂ ਨੇ ਸੁਣਿਆ ਤੇ ਸੁਖਵਿੰਦਰ ਪੰਛੀ ਕਹਿੰਦਾ ਇਸ ਤਰ੍ਹਾਂ ਦਾ ਚਮਕੀਲੇ ਦਾ ਰੁਤਬਾ ਸੀ। ਕੁਝ ਲੋਕ ਬਹੁਤ ਗੱਲਾਂ ਕਰਦੇ, ਐਦਾਂ ਸੀ, ਐਦਾਂ ਸੀ, ਤੇ ਜੋ ਦੱਸਿਆ ਤੇ ਚਮਕੀਲੇ ਦੇ ਵਿੱਚ ਨਿਮਰਤਾ ਬਹੁਤ ਸੀ, ਦਿਲ ਦਾ ਬਹੁਤ ਚੰਗਾ ਇਨਸਾਨ ਸੀਗਾ। ਉਹਦੇ ਦਿਲ 'ਚ ਐਦਾਂ ਦਾ ਨਹੀਂ ਸੀ ਵੀ ਮੈਂ ਵੱਡਾ ਸਟਾਰ ਆ ਜਾਂ ਮੈਂ ਐਦਾਂ ਆ, ਮੈਂ ਕਿਉਂ ਜਾਵਾਂ, ਨਹੀਂ ਸੁਣਦੇ ਕੁਲਦੀਪ ਮਾਣਕ, ਨਾ ਸੁਣਨ। ਉਹਨੇ ਕਿਹਾ ਨਹੀਂ, ਉਹਨੇ ਜਾ ਕੇ ਕਿੰਨੇ ਹੀ ਸਤਿਕਾਰ ਨਾਲ ਕਿਹਾ। ਤੇ ਉਹ ਕਹਿੰਦੇ ਉਦਾਂ ਵੀ ਆਦਰ ਮਾਣ ਸਤਿਕਾਰ ਕੁਲਦੀਪ ਮਾਣਕ ਹੋਰ ਵੱਡੇ ਸਿੰਗਰਾਂ ਦਾ ਬਹੁਤ ਕਰਦਾ ਸੀ। ਚਮਕੀਲਾ ਦਿਲ ਦਾ ਬਹੁਤ ਚੰਗਾ ਬੰਦਾ ਸੀਗਾ, ਇਸ ਕਰਕੇ ਹੀ ਚਮਕੀਲੇ ਨੇ ਥੋੜੇ ਜਿਹੇ ਸਮੇਂ 'ਚ ਐਡੀਆਂ ਵੱਡੀਆਂ ਬੁਲੰਦੀਆਂ ਨੂੰ ਹਾਸਲ ਕਰ ਲਿਆ ਸੀ ਤੇ ਉਹਦਾ ਬਹੁਤ ਵੱਡਾ ਨਾਮ ਹੋ ਗਿਆ। ਇਹ ਘਟਨਾ ਸੁਖਵਿੰਦਰ ਪੰਛੀ ਹੋਣੀਂ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੰਦਿਆਂ ਉੱਥੇ ਸਾਂਝੀ ਕੀਤੀ ਆ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜਰੂਰ ਕਮੈਂਟ ਬਾਕਸ ਦੇ ਵਿੱਚ ਲਿਖਿਓ।